ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਜੇਲ੍ਹ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਇਹ ਸਭ ਨੂੰ ਪਤਾ ਹੈ। ਜੇਲ੍ਹ ਦੇ ਬਾਹਰ ਧਰਨਾ ਲਾ ਕੇ ਰੱਖਿਆ। ਸੰਦੀਪ ਸਨੀ ਦਾ ਮੈਡੀਕਲ ਹੋ ਗਿਆ। ਬਾਹਰ ਬੈਠੇ ਲੋਕਾਂ ਨੇ ਇਹੋ ਜਿਹੀਆਂ ਸਟੇਟਮੈਂਟਾਂ ਦਿੱਤੀਆਂ। ਸਭ ਤੋਂ ਪਹਿਲਾਂ ਜਿਹੜੇ ਕਾਲੇ ਕੋਟਾਂ ਵਾਲੇ ਸਾਡੇ ਕਾਨੂੰਨ ਦੇ ਰਖਵਾਲੇ ਵਕੀਲ ਨੇ, ਉਹ ਕੀ ਕਹਿੰਦੇ ਆ? ਮੈਂ ਇੱਕ ਬੇਨਤੀ ਕਰਨੀ ਹੈ, 1947 ਤੋਂ ਹੁਣ ਤੱਕ ਦਾ ਜੇ ਸਿੱਖ ਕੌਮ ਦਾ ਸਫ਼ਰ ਦੇਖਣਾ ਹੋਵੇ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਜਾਂ ਕਈ ਕੌਮ ਦੇ ਯੋਧੇ ਬਣ ਕੇ ਨਿੱਤਰੇ, ਕੌਮ ਦੇ ਨਾਂ ਤੇ ਜਿਨ੍ਹਾਂ ਨੇ ਆਪਣੇ ਵੱਡੇ ਵੱਡੇ ਘਰ ਬਣਾ ਲਏ, ਕਈ ਵਾਰੀ ਐਮਪੀ, ਐਮਐਲਏ ਬਣ ਗਏ, ਉਹਨਾਂ ਦੇ ਜੀਵਨ ਕਾਲ ਵਿੱਚੋਂ ਕੌਮ ਲਈ 1% ਵੀ ਕੋਈ ਬੈਨੀਫਿਟ ਹੋਵੇ ਤਾਂ ਗੌਰ ਜ਼ਰੂਰ ਕਰਿਓ। ਤੁਸੀਂ ਸਭ ਤੋਂ ਪਹਿਲਾਂ ਪ੍ਰਕਾਸ਼ ਚੰਦ ਜਾਂ ਬਾਦਲ ਪਰਿਵਾਰ ਦੀ ਗੱਲ ਕਰ ਲਓ, ਚਾਰ ਵਾਰੀ ਜਾਂ ਪੰਜ ਵਾਰੀ ਮੁੱਖ ਮੰਤਰੀ ਬਣੇ ਕਹਿੰਦੇ। ਉਹਨਾਂ ਦੀ ਪੂਰੀ ਕੌਮ ਨੂੰ, ਪੰਜਾਬ ਨੂੰ ਕਿੰਨੀ ਕੁ ਦੇਣ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਚੰਗੀ ਤਰ੍ਹਾਂ। ਔਰ ਜਿਹੜੇ ਇਹਨਾਂ ਦੇ ਸਲਾਹਕਾਰ ਜਾਂ ਮੂਹਰੇ ਬੁਲਾਰੇ ਲਾਏ ਹੁੰਦੇ ਸੀ, ਉਹਨਾਂ ਲੋਕਾਂ ਨੂੰ ਝੂਠ ਮਾਰ-ਮਾਰ ਕੇ ਗੁੰਮਰਾਹ ਕੀਤਾ। ਬਾਦਲ ਸਾਹਿਬ ਨੇ 15 ਸਾਲ ਜੇਲ੍ਹ ਕੱਟੀ ਹੈ, 17 ਸਾਲ ਜੇਲ੍ਹ ਕੱਟੀ ਹੈ, 3 ਸਾਲ, 17 ਸਾਲ, ਇਦਾਂ ਦੇ ਝੂਠ ਬੋਲੇ, ਜਦੋਂ ਕਿ ਉਹਨੇ ਇੰਨਾ ਲੰਬਾ ਸਮਾਂ ਜੇਲ੍ਹ ਕੱਟੀ ਨਹੀਂ। ਔਰ ਜਿੰਨਾ ਕੌਮ ਦਾ ਨੁਕਸਾਨ ਬਾਦਲ ਪਰਿਵਾਰ ਨੇ ਕੀਤਾ ਹੈ ਜਾਂ ਕਰਵਾਇਆ, ਕੋਈ ਕਰਵਾ ਹੀ ਨਹੀਂ ਸਕਦਾ। ਇਹ ਸੱਚਾਈ ਹੈ। ਉਦੋਂ ਬਾਅਦ ਜੇ ਤੁਸੀਂ 1978 ਤੋਂ ਸ਼ੁਰੂ ਕਰੋਗੇ, ਆ ਟਕਸਾਲੀ ਲਾਣਾ ਸ਼ੁਰੂ ਹੋ ਗਿਆ, ਭਿੰਡਰਾਂਵਾਲੇ ਦੀ ਗੱਲ ਆ ਗਈ, ਅੱਤਵਾਦ ਦਾ ਦੌਰ ਆ ਗਿਆ, ਸਿਮਰਨਜੀਤ ਮਾਨ ਵਰਗੇ ਆ ਗਏ। ਇਹਨਾਂ ਨੇ ਕੌਮ ਲਈ ਕੀ ਕੀਤਾ ਹੈ, ਇਹ ਸਭ ਨੂੰ ਪਤਾ ਹੈ। ਬਹੁਤੇ ਬੰਦੇ ਮੈਨੂੰ ਕਹਿੰਦੇ ਹੁੰਦੇ ਆ, ਤੁਸੀਂ ਫੁੱਟ ਪਾ ਰਹੇ ਹੋ, ਤੁਸੀਂ ਕੌਮ ਦੇ ਦੁਸ਼ਮਣ ਹੋ। ਜਿਨ੍ਹਾਂ ਨੂੰ ਲੱਗਦਾ ਉਹ ਕਹਿਣਗੇ, ਪਰ ਅੱਜ ਮੈਂ ਇੱਕ ਬੇਨਤੀ ਕਰਨ ਲੱਗਾ, ਪੰਜਾਬ ਦੇ ਵਿੱਚ ਕਾਂਗਰਸ ਦਾ ਮੁੱਖ ਮੰਤਰੀ ਕਿੰਨੇ ਵਾਰੇ ਬਣ ਗਿਆ, ਕਿੰਨੇ ਵਾਰ ਬਣ ਗਿਆ, ਇਹ ਸਭ ਨੂੰ ਪਤਾ। ਗਿਣ ਲਿਓ, ਰਿਸਰਚ ਕਰ ਲਿਓ, ਗੂਗਲ ਤੇ ਜਾ ਕੇ ਲੱਭ ਲਿਓ। ਔਰ ਹੁਣ ਕੀ ਚੱਲ ਰਿਹਾ? ਕੋਈ ਕਹਿੰਦਾ ਮੈਂ ਖਾਲਿਸਤਾਨ ਬਣਾਵਾਂ, ਸਾਡੇ ਸਿੱਖਾਂ ਦੀ ਸਰਕਾਰ ਹੋਵੇ, ਬਣਾਓ। ਬਹੁਤ ਛੋਟੀ ਜਿਹੀ ਗੱਲ ਹੈ, ਸਿੱਖਾਂ ਦੀ ਸਰਕਾਰ ਬਣਾਓ ਤੇ ਕੋਈ ਵੱਡੀ ਗੱਲ ਨਹੀਂ। ਇਹ ਜਿਹੜੇ ਬੰਦੇ ਡੀਂਗਾਂ ਮਾਰਦੇ ਨਾ, ਅਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ, ਹੋ ਜਾਓ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਕਰਵਾ ਦਿੰਦਾ ਔਰ ਤੁਹਾਡਾ ਸਾਰਿਆਂ ਦਾ ਵਿਚੋਲਾ ਬਣ ਜਾਂਦਾ। 117 ਸੀਟਾਂ ਨੇ ਪੰਜਾਬ ਦੀਆਂ, ਜਿੰਨੇ ਧੜੇ ਹੈਗੇ ਨੇ ਸਾਰਿਆਂ ਨੂੰ ਇਕੱਠੇ ਕਰਕੇ ਦੇਖ ਲਓ, ਉਹਨਾਂ ਸੀਟਾਂ ਦੀ ਵੰਡ ਕਰ ਲਓ, ਜਿੰਨੀ ਕਿਸੇ ਦੀ ਯੋਗਤਾ ਹੈਗੀ ਹੈ ਉਨੀਆਂ ਕੁ ਸੀਟਾਂ ਉਹਨੂੰ ਦੇ ਦਿਓ, ਸਰਕਾਰ ਬਣਾ ਕੇ ਦੇਖ ਲਓ ਜੇ ਬਣਾ ਲਓਗੇ। ਪਰ ਇਹ ਉਹ ਹਰਾਮਖੋਰ ਨੇ, ਇਹਨਾਂ ਨੇ ਇਹ ਮਿੱਥਿਆ ਹੋਇਆ ਵੀ ਅਸੀਂ ਸਿੱਖ ਕੌਮ ਦਾ ਝੰਡਾ ਉੱਚਾ ਚੱਕਣਾ, ਬੁਲੰਦ ਕਰਨਾ, ਪਰ ਉਹ ਝੰਡਾ ਮੇਰੇ ਹੱਥ ਵਿੱਚ ਹੋਵੇ, ਦੂਜਾ ਨਾ ਫੜੇ ਕੋਈ। ਔਰ ਇੱਕ ਝੰਡਾ ਤੁਸੀਂ ਧਰਤੀ ਤੇ ਗੱਡ ਦਿਓ ਵੀ ਇਹ ਖਾਲਸਾਈ ਨਿਸ਼ਾਨ ਸਾਹਿਬ ਹੈ, ਇਹ ਕਹਿ ਦਿਓ। ਫਿਰ ਉੱਥੇ ਪਰਚੀਆਂ ਪਾ ਲਿਓ, ਅਰਦਾਸ ਕਰ ਲਿਓ, ਜਿਹਦਾ ਨਾਂ ਨਿਕਲਿਆ ਪਰਚੀ ਦੇ ਵਿੱਚੋਂ ਅਰਦਾਸ ਕਰਕੇ ਉਹਨੂੰ ਮੂਹਰੇ ਲਾ ਦਿਓ। ਦੇਖਿਓ ਫਿਰ ਕਿੰਨੇ ਕੁ ਉਹਦੇ ਨਾਲ ਸਹਿਮਤ ਹੁੰਦੇ ਆ। ਆਹ ਜਿਹੜੇ ਕਹਿੰਦੇ ਨਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਕਿਰਪਾਨਾਂ ਦੇ ਨਾਲ ਪੱਗਾਂ ਲਾਹੁੰਦੇ ਨੇ ਉੱਥੇ। ਵੀਡੀਓ ਸ਼ਰੇਆਮ ਵਾਇਰਲ ਹੋ ਗਈਆਂ। ਗੋਲਕ ਵਿੱਚ ਕਿੰਨੇ ਕੁ ਪੈਸੇ ਹੁੰਦੇ ਆ? ਲੱਖ ਹੋਊ, 2 ਲੱਖ ਹੋਊ। ਇੱਕ ਦੂਜੇ ਤੇ ਆ ਕੇ ਉਹ ਜਿਹੜੇ ਸਾਜ਼ ਬਣਾਉਣ ਚਿਮਟੇ ਹੁੰਦੇ ਆ ਉਹ ਮਾਰਦੇ ਨੇ, ਜਿਹੜੇ ਮੂਹਰੇ ਤੀਰ ਜਿਹੇ ਰੱਖੇ ਹੁੰਦੇ ਨੇ ਨਾ ਗੁਰੂ ਸਾਹਿਬ ਦੇ, ਉਹੀ ਚੱਕ ਚੱਕ ਮਾਰਦੇ ਨੇ। ਇੱਕ ਬੀਬੀ ਜੁੱਤੀ ਲਾਹ ਕੇ ਪ੍ਰਧਾਨ ਦੇ ਮਾਰੀ ਜਾਂਦੀ ਹੈ। ਇਹ ਕੌਣ ਨੇ? ਆਹ ਸਿਮਰਨਜੀਤ ਮਾਨ ਜਿਹੜਾ ਖਾਲਿਸਤਾਨ ਕਹਿੰਦਾ ਬਣਾਉਣਾ, ਕਿਰਪਾਨਾਂ ਲੈ ਕੇ ਇੱਕ ਦੂਜੇ ਪਿੱਛੇ ਪਏ ਹੋਏ ਆ। ਸ਼੍ਰੋਮਣੀ ਕਮੇਟੀ ਨੇ ਉਹ ਟਾਸਕ ਫੋਰਸ ਰੱਖੀ ਹੈ, ਉਹ ਦਾੜ੍ਹੀਆਂ ਪੱਟੀ ਜਾਂਦੇ ਆ। ਇਹ ਸਾਡੀ ਕੌਮ ਦੇ ਜੀ ਉਹ ਲੋਕ ਨੇ ਜਿਹੜੇ ਕਹਿੰਦੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਉਹ ਲੋਕ ਨੇ। ਤੇ ਹੁਣ ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਆ ਵੀ ਸਾਡੀ ਸਰਕਾਰ ਕਿੱਦਾਂ ਬਣੇ। ਦੇਖਿਆ ਨੀ ਸੁੱਖਾ ਗੱਪੀ, ਜਦੋਂ ਵੀ ਕਿਤੇ ਉਹਨੇ ਲੱਖ ਰੁਪਇਆ ਦਿੱਤਾ, ਉਦੋਂ ਕਹਿਤਾ ਉਹਨੇ ਸਰਕਾਰ ਬਣਾ ਦਿਓ, ਸਾਰੇ ਜਿਹੜੇ ਪੁਲ ਨੇ, ਬੰਨ੍ਹ ਨੇ, ਕੰਕਰੀਟ ਦੇ ਬਣਾਵਾਂਗੇ। ਵੀ ਹਰਾਮਖੋਰੋ, ਪਹਿਲਾਂ ਨਹੀਂ ਬਣਾਏ ਤੁਸੀਂ। 25 ਸਾਲ ਨਹੀਂ, ਸੌਰੀ, ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਐਮਪੀ, ਤੁਸੀਂ ਸੈਂਟਰ ਵਿੱਚ ਮਿਨਿਸਟਰ ਰਹਿ ਗਏ, ਉਦੋਂ ਕਿਉਂ ਨਾ ਕੁਛ ਬਣਾਇਆ? ਹੁਣ ਬਣਾਉਣਗੇ। ਸਿਮਰਨਜੀਤ ਮਾਨ ਨੂੰ ਪੁੱਛ ਲਓ, ਜੇ ਕੋਈ ਔਰਤ ਖੜ੍ਹੀ ਹੈ ਉਹਨੂੰ ਕਿੱਦਾਂ ਬੋਲਣਾ ਹੈ, ਸਕੂਲ ਵਿੱਚ ਜਾਂਦਾ ਉਹਨੂੰ ਕਿੱਦਾਂ ਬੋਲਣਾ ਹੈ, ਕਿੱਦਾਂ ਝੱਗੇ ਚੱਕ ਚੱਕ ਕੇ ਲੋਕਾਂ ਨੂੰ ਬਦਨਾਮ ਕਰਦੇ ਨੇ, ਇਹ ਉਹ ਲੋਕ ਨੇ। ਜਦੋਂ ਖਾਣੇ ਬਾਰੇ ਪੁੱਛੋ, ਮੈਂ ਆਂਡੇ ਛਕ ਲੈਨਾ, ਮੈਂ ਆਹ ਕਰ ਲੈਨਾ, ਤੇ ਜਿਹੜੇ ਲੋਕ ਬਾਹਰ ਜਾਂਦੇ ਨੇ ਉਹਨੂੰ ਚਿੱਠੀਆਂ ਵੇਚ ਕੇ ਮੈਂ ਅਰਬਾਂ ਰੁਪਈਆ ਬਣਾ ਲੈਨਾ। ਇਹ ਕਰਤੂਤਾਂ ਇਹਨਾਂ ਦੀਆਂ। ਤੇ ਜਿੰਨੇ ਨੌਜਵਾਨ ਇਹਨਾਂ ਨੇ ਮਰਵਾਏ ਨੇ ਨਾ, ਜਿੰਨਾ ਗੈਂਗਸਟਰਵਾਦ ਇਹਨਾਂ ਨੇ ਵਧਾਇਆ, ਮੈਂ ਕਹਿੰਦਾ ਕਿਸੇ ਨੇ ਨਹੀਂ ਵਧਾਇਆ। ਤੇ ਜਦੋਂ ਇਹਨਾਂ ਨੂੰ ਤੁਸੀਂ ਗੱਲ ਕਰੋਗੇ ਪਹਿਲਾਂ ਬੜੇ ਪਿਆਰ ਨਾਲ ਵੀ ਇਹ ਤਾਂ ਬੰਦੇ ਨਾ ਇੰਨੇ ਸ਼ਾਂਤੀ ਦੇ ਪੁੰਜ ਨੇ, ਫਤਿਹ ਬੁਲਾਉਣਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ ਕੀ ਹਾਲ ਨੇ ਤੁਹਾਡੇ? ਠੀਕ ਹੈ ਜੀ। ਜਦੋਂ ਗਿਆਨੀ ਜੀ ਕਰਦੇ ਸਵਾਲ, ਫਿਰ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਫਿਰ ਉਹੀ ਫਤਿਹ ਵਾਲੀ ਜ਼ਬਾਨ ਇਹਨਾਂ ਦੀ। ਇਹ ਰਾਜ ਕਰੇਗਾ ਖਾਲਸਾ ਸ਼ਬਦ ਵਰਤਦੇ ਨੇ। ਇਹਨਾਂ ਨੂੰ ਕੋਈ ਕਹਿ ਦੋ ਵੀ ਇਹ ਤੜਕੇ ਉੱਠ ਕੇ ਬਾਣੀ ਪੜ੍ਹਦੇ, ਤੂੰ ਕਹਿ ਦੋ ਇਹਨਾਂ ਨੂੰ। ਇਸੇ ਕਰਕੇ ਜਦੋਂ ਮੈਂ ਕਹਿੰਦਾ ਵੀ ਇਹ ਖੋਤੇ ਨੇ ਸਿਰੇ ਤੇ, ਬਸ ਉਹ ਜਿਵੇਂ ਘੁਮਿਆਰ ਕੋਲੇ ਹੁੰਦਾ ਨਾ ਐਡਾ ਕੁ ਡੰਡਾ 2 ਫੁੱਟ ਦਾ, ਤੇ ਉਹ ਢੂਹਾ ਕੁੱਟੀ ਜਾਂਦਾ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਖੱਬਲ ਸਿੱਟ ਦਿੰਦਾ ਤੇ ਆਪੀ ਜੋ ਤੇਹ ਲੱਗਦੀ ਹੈ ਪਾਣੀ ਪੀ ਲੈਂਦੇ ਨੇ ਉਹ। ਪਖਾਰੀਆਂ ਪਹਿਲਾਂ ਮਿੱਟੀ ਲਿਆਉਣ ਵਾਸਤੇ ਹੁੰਦੀਆਂ ਸੀ, ਢੋਈ ਜਾਂਦਾ ਸਾਰਾ ਦਿਨ, ਸ਼ਾਮ ਨੂੰ ਡੰਡਾ ਮਾਰ ਕੇ ਕੱਢ ਦਿੰਦਾ ਬਾਹਰ, ਚਰ ਚੁਰ ਕੇ ਫੇਰ ਆ ਜਾਂਦੇ ਵਿਚਾਰੇ। ਉਦਾਂ ਦੇ ਸਾਡੇ ਇਹ ਲੀਡਰ ਨੇ ਜੀ, ਜਿਹੜੇ ਕਹਿੰਦੇ ਆ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਗੱਲਾਂ ਕੌੜੀਆਂ ਨੇ ਤੇ ਕਹਿਣ ਨੂੰ ਜੀ ਨਹੀਂ ਕਰਦਾ ਵੀ ਪਰ ਕਰੀਏ ਕੀ, ਕਰਨੀਆਂ ਪੈਂਦੀਆਂ। ਹੁਣ ਜਿਹੜੀ ਮੈਂ ਲਾਸਟ ਗੱਲ ਇੱਥੇ ਕਹਿਣੀ ਹੈ ਨਾ, ਉਹ ਕੀ ਹੈ? ਇਹ ਨਾਲ ਇੱਕ ਦੁਹਾਈ ਹੋਰ ਦਿੰਦੇ ਆ, ਕੌਮ ਨੂੰ ਖਤਰਾ ਹੈ ਜੀ, ਪੰਥ ਖਤਰੇ ਵਿੱਚ ਹੈ ਜੀ, ਸਾਨੂੰ ਯੋਧਿਆਂ ਦੀ ਲੋੜ ਹੈ। ਕਹਿੰਦੇ ਨੇ ਨਾ, ਕਿਸੇ ਪੰਥ ਨੂੰ ਖਤਰਾ ਨਹੀਂ, ਕੋਈ ਪੰਥ ਖਤਰੇ ਵਿੱਚ ਨਹੀਂ, ਇਹਨਾਂ ਦੀ ਕੁਰਸੀ ਖਤਰੇ ਵਿੱਚ ਹੁੰਦੀ ਹੈ। ਤੇ ਇਹਨਾਂ ਨੇ ਆਪਣੇ ਬੱਚੇ ਬਚਾ ਕੇ ਰੱਖੇ ਹੋਏ ਨੇ, ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਇਹਨਾਂ ਨੇ ਫੂਕ ਦੇ ਦੇ ਕੇ ਜੇਲ੍ਹਾਂ ਭਰਤੀਆਂ। ਇਹ ਗੱਲ ਜਿਹੜੀ ਮੈਂ ਅੱਜ ਕਹੀ ਹੈ ਨਾ, ਕਿ ਇਹਦਾ ਨਾਂ ਲੈ ਕੇ ਨਹੀਂ ਕਹੀ ਵੀ ਕੌਣ ਹਰਾਮਖੋਰ ਹੈ। ਜਿਹੜੇ ਹਰਾਮਖੋਰ ਨੇ ਉਹਨਾਂ ਦਾ ਤੁਹਾਨੂੰ ਸਭ ਨੂੰ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।